ਹਰ ਕੋਈ ਯਾਰ ਨਹੀਂ ਬਣਦਾ ਬੁੱਲ੍ਹਿਆ, ਕਦੀ ਕੱਲਿਆਂ ਬਹਿ ਕੇ ਸੋਚ ਤਾਂ ਸਹੀ। ਜ਼ਖਮ ਮਿਲੇ ਨੇ ਮੁਹੱਬਤਾਂ ਵਾਲੇ, ਕਦੀ ਇਸ਼ਕ ਨੂੰ ਤੱਕੜੀ ਤੋਲ ਤਾਂ ਸਹੀ, ਕਦੀ ਇਸ਼ਕ ਨੂੰ ਤੱਕੜੀ ਤੋਲ ਤਾਂ ਸਹੀ। ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਅੱਜ ਮੁੱਕਦੇ ਹੋਏ ਸਾਵਾਂ ਲਈ ਮੈਨੂੰ ਦਿਲ ਦੇ ਦੋ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਵੀ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਹਾਏ ਇਸ ਜਾਨ ਦਾ ਮਾਲਕ ਆ ਲੈਣ ਦੇ, ਇਸ ਜਾਨ ਦਾ ਮਾਲਕ ਆ ਲੈਣ ਦੇ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਆ ਸੱਜਣਾ ਦੀਆਂ ਗੱਲਾਂ ਕਰੀਏ, ਬੁੱਲ੍ਹਿਆ ਸਿਰ ਰੱਖ ਕੇ ਸਿਰਹਾਣੇ। ਤੇ ਕੋਈ ਰੰਗ ਕਾਲਾ ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਉਹ ਬੁੱਲ੍ਹਿਆ ਰੰਗ ਮੁਰਸ਼ਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ। ਤੇ ਹੱਕ ਆਖਿਆ ਏ bulleh shah ਹੋਣਾ, ਦੁਨੀਆ ਟੋਲਾ ਏ ਦਗੇ ਬਾਜ਼ਾਂ ਦਾ। ਰੱਬ ਸੋਹਣੇ ਤੇ ਜੇਕਰ ਯਕੀਨ ਹੋਵੇ, ਚਿੜੀਆਂ ਪਈਆਂ ਕਰਨ ਸ਼ਿਕਾਰ ਬਾਜ਼ਾਂ ਦਾ। ਤੇ ਭਾਰ ਚੁੱਕ ਨਹੀਂ ਸਕਦੇ ਮੁਹੱਬਤ ਦਾ, ਪੁੱਤਰ ਪਲਿਆ ਹੋਵੇ ਜਿਹੜਾ ਨਾਜ਼ਾਂ ਦਾ, ਪੁੱਤਰ ਪਲਿਆ ਹੋਵੇ ਜਿਹੜਾ ਨਾਜ਼ਾਂ ਦਾ। ਕਮਲੀ ਵਾਲਿਆ ਤੇਰੇ ਕਰਮ ਬਾਝੋਂ ਬੂਹਾ ਰਹਿਮਤਾਂ ਦਾ ਕਦੇ ਖੁੱਲ੍ਹਦਾ ਨਹੀਂ। ਤੇਰੀ ਗਲੀ ਦੇ ਖਾਰਾਂ ਵਿੱਚ ਜਿਹੜਾ ਮਜ਼ਾ, ਉਹ ਮਜ਼ਾ ਫਿਰਦੌਸ ਦੇ ਫੁੱਲ ਦਾ ਨਹੀਂ। ਕਾਇਨਾਤ ਦੇ ਤਖਤਾਂ ਵਿੱਚੋਂ ਤਖਤ ਕੋਈ ਤੇਰੀ ਪਾਕ ਚਟਾਈ ਤੇ ਤੁਲਦਾ ਨਹੀਂ। ਫਰਸ਼ ਕੀ ਏ ਸਰਦਾਰ ਅਰਸ਼ੇ ਆਜ਼ਮ, ਤੇਰੇ ਜੋੜੇ ਦੇ ਖਾਕ ਦੇ ਮੁੱਲ ਦਾ ਨਹੀਂ, ਤੇਰੇ ਜੋੜੇ ਦੇ ਖਾਕ ਦੇ ਮੁੱਲ ਦਾ ਨਹੀਂ।
ਨੀਵੀਂ ਟਹਿਣੀ ਹਰੀ ਹੋ ਜਾਵੇ ਤੇ ਉੱਚੀ ਰਹਿੰਦੀ ਖਾਲੀ, ਫਲ ਨਾ ਲੱਗੇ ਉਹਨਾਂ ਨੂੰ ਉਹ ਜਿਨ੍ਹਾਂ ਮੈਂ ਅੰਦਰ ਪਾਲੀ। ਤੇ ਤੂੰ ਬੇਲੀ ਸਭ ਜਗ ਬੇਲੀ, ਅਨ ਬੇਲੀ ਵੀ ਬੇਲੀ, ਪਰ ਸੱਜਣਾ ਬਾਝ ਮੁਹੰਮਦ ਬਖਸ਼ਾ, ਸੁੰਨੀ ਪਈ ਏ ਹਵੇਲੀ, ਸੁੰਨੀ ਪਈ ਏ ਹਵੇਲੀ। ਦਿਲ ਕਰਦਾ ਏ ਤੇਰੇ ਕੋਲ ਆ ਕੇ ਰੁਕ ਜਾਵਾਂ, ਤੇਰੀ ਗੋਦ ਵਿੱਚ ਰੱਖ ਕੇ ਸਿਰ ਮੁੱਕ ਜਾਵਾਂ, ਤੇ ਹੰਝੂ ਬਣ ਕੇ ਗਿਰਾਂ ਤੇਰੀਆਂ ਅੱਖਾਂ ਦਾ, ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ। ਹਾਏ ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ। ਦੱਸਾਂ ਗੱਲ ਦਾ ਕੀ ਮਕਾਮ ਤੈਨੂੰ, ਗੱਲ ਪਕੜ ਤਕਦੀਰ ਬਦਲਾ ਜਾਂਦੀ। ਹੋਵੇ ਗੱਲ ਤੇ ਕਰੇ ਜਹਾਨ ਗੱਲਾਂ, ਗੱਲ ਕਿਸੇ ਦੀ ਕਿਸੇ ਨੂੰ ਖਾ ਜਾਂਦੀ। ਕਿਸੇ ਗੱਲ ਦੇ ਮੁਹਤਾਜ ਨਹੀਂ ਹੁੰਦੇ, ਜਾਂਚ ਗੱਲ ਦੀ ਜਿਨ੍ਹਾਂ ਨੂੰ ਆ ਜਾਂਦੀ। ਗੱਲ ਵੱਲ ਜੇ ਸਾਈਂ ਸਰਦਾਰ ਹੋਵੇ, ਬੜੀ ਦੂਰ ਦਾ ਸੈਰ ਕਰਾ ਜਾਂਦੀ, ਉਹ ਬੜੀ ਦੂਰ ਦਾ ਸੈਰ ਕਰਾ ਜਾਂਦੀ। ਹੀਰੇ ਸਸਤੇ ਮੁੱਲ ਦੇ ਵੇਖੇ, ਲਾਲ ਤੱਕੜੀ ਵਿੱਚ ਤੁਲਦੇ ਵੇਖੇ, ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਤੇ ਸਿਆਣੇ ਗੱਲਾਂ ਤੋਂ ਭੁੱਲਦੇ ਵੇਖੇ। ਤੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਤੇ ਰੰਗ ਬਰੰਗੀ ਦੁਨੀਆ ਦੇਖੀ, ਕਈ ਕਈ ਰੰਗ ਇੱਕ ਫੁੱਲ ਦੇ ਦੇਖੇ। ਤੇ ਸੁੱਖ ਅਜ਼ਲ ਵੈਰੀ ਮੇਰੇ, ਦੁਖੀ ਅੱਖੀਆਂ ਖੁੱਲ੍ਹਦੇ ਵੇਖੇ। ਤੇ ਬਸ ਕਰ ਬੁੱਲ੍ਹਿਆ ਛੱਡ ਦੇ ਖਹਿੜਾ, ਬਸ ਕਰ ਬੰਦਿਆ ਛੱਡ ਦੇ ਖਹਿੜਾ, ਛੱਡ ਦੇ ਰਾਮ ਕਹਾਣੀ ਤੂੰ। ਤੂੰ ਜੇ ਰੁਲਿਆ ਤਾਂ ਕੀ ਹੋਇਆ, ਸ਼ਾਹ ਵੀ ਗਲੀਆਂ 'ਚ ਰੁਲਦੇ ਵੇਖੇ, ਸ਼ਾਹ ਵੀ ਗਲੀਆਂ 'ਚ ਰੁਲਦੇ ਵੇਖੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।